ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਮ ਮੇਰਾ ਹਰਦੀਪ ਸਿੰਘ, ਪਿੰਡ ਧੰਦੀਵਾਲ, ਸੰਗਰੂਰ।
ਜ਼ਿਲ੍ਹਾ ਪੈ ਗਿਆ ਆਪਾਂ ਨੂੰ, ਠੀਕ ਹੈ, ਆਪਣਾ ਇੱਧਰ ਧਨੌਲਾ ਨਜ਼ਦੀਕ ਆ ਗਿਆ ਨਾ, ਬਰਨਾਲਾ ਪੈਂਦਾ ਉਹ ਪੰਦਰਾਂ ਸਤਾਰਾਂ ਕੇ ਇੱਥੋਂ।
ਹਾਂ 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 ਸਤਾਨਵੇਂ ਅੱਠ ਸੌ ਉੱਨੀ ਚੌਵੀ ਸੱਤ ਸੌ ਛੇ,
ਮੋਬਾਈਲ ਨੰਬਰ ਜੀ ਆਪਣਾ ਸਤਾਨਵੇਂ ਅੱਠ ਸੌ ਉੱਨੀ ਚੌਵੀ ਸੱਤ ਸੌ ਛੇ।
ਚੌਵੀ ਸੱਤ ਸੌ ਛੇ।
ਆਪਾਂ ਜਿਹੜੀ ਬੈੜ ਦੇਖੀ ਨੇ ਆਪਣੀ, ਕੈ ਦਿਨ ਹੋ ਗਏ ਸੂਈ ਨੂੰ?
ਇਹਨੂੰ ਜੀ ਚੌਥਾ ਦਿਨ ਹੈ ਸੂਈ ਨੂੰ, ਨਾੜੂਆ ਨਾਲ ਹੈ ਜੀ।
ਠੀਕ ਹੈ, ਨਾੜੂਆ ਨਾਲ ਆ ਜਮਾ ਬੱਚੇ ਦਾ ਹਨਾ। ਠੀਕ ਹੈ, ਬੱਚਾ ਮੇਲ ਕਾਫ ਦੇ ਦਾ ਬੱਚਾ ਇਹਨੇ।
ਹਾਂਜੀ, ਬੱਚਾ ਹੈ, ਭਲੂਣ ਸੂੰਦੀ ਹੈ ਜੀ।
ਸੂਆ ਕਿਹੜਾ ਸੂਈ ਹੈ ਇਹ? ਪਹਿਲਾ ਸੂਆ।
ਹਾਂਜੀ ਹਾਂਜੀ, ਵੱਡੀ ਹੋ ਕੇ ਇਹ ਵੱਡੀ ਹੋ ਕੇ ਸਾਂਭਰੀ ਆ।
ਠੀਕ ਹੈ, ਥੋੜੀ ਵੱਡੀ ਹੋ ਕੇ ਬਣੀ ਹੈ ਹਨਾ।
ਮੈਂ ਲਿਆਂਦੀ ਤੀ ਇਹ, ਹਾਂ, ਬੱਚੀ ਲਿਆਂਦੀ ਤੀ, ਵੱਡੀ ਵੱਡੀ ਹੋਈ ਬੱਚੀ ਦੀ, ਕਿਸੇ ਤੋਂ ਰਹੀ ਰੂਹੀ ਨਾ।
ਠੀਕ ਹੈ, ਬੱਚੀ ਲੈਂਦੀ ਸੀ। ਠੀਕ ਹੈ, ਠੀਕ ਹੈ। ਹੁਣ ਦੁੱਧ ਕਿੰਨਾ ਇਸ ਵਕਤ?
ਹੁਣ ਸਤਾਰਾਂ ਲੀਟਰ ਦੁੱਧ ਆ ਜੀ ਬੋਲਾ ਇਹਦੇ ਥੱਲੇ।
ਅੱਠ ਲੀਟਰ ਟਾਈਮ ਦਾ ਬਣਾ ਕੇ ਦੇ ਦਾਂਗੇ ਬੰਦੇ ਨੂੰ, ਦੋ ਟਾਈਮ ਬਣਾ ਦਾਂਗੇ ਜਮਾ।
ਹਾਂ ਜੀ ਹਾਂ, ਹਾਂ ਜੀ ਹਾਂ,
ਤੇ ਨਿਆਣਾ ਪਾ ਕੇ ਵਧੀਆ ਖੜਦੀ ਆ।
ਹਾਂ ਜੀ ਹਾਂ, ਬੁੜੀਆਂ ਚੋਂਦੀਆਂ ਨੇ।
ਠੀਕ ਹੈ, ਚਾਰੇ ਥਣਾਂ 'ਚ ਦੁੱਧ ਓਕੇ ਆ ਜਮਾ, ਕੋਈ ਘਾਟ ਵਾਟ ਤਾਂ ਨਹੀਂ।
ਓਕੇ ਓਕੇ ਆ ਜਮਾ ਓਕੇ।
ਮੁੱਲ ਇਹਦਾ ਕੀ ਰੱਖਿਆ ਜੀ?
ਮੁੱਲ ਪਝੱਤਰ ਹਜ਼ਾਰ ਆ ਜੀ, ਬਾਕੀ ਮਾਨਤਾ ਨੂੰ ਦੇਖ ਕੇ ਕਰ ਲਾਂਗੇ।
ਤੋਰ ਦਿਓ ਬਾਹਰ ਨੂੰ ਮਾੜਾ ਜਿਹਾ।
ਪਾਣੀ ਪਾਣੀ
ਸੋ ਵੀਰੋ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਫਾੜੀ ਵਾਲਾ ਹਵਾਨਾ ਗਾ ਬੈਠਦਾ, ਤੇ ਕੱਦ ਕਾਠ ਵੀ ਚੰਗਾ ਕਰ, ਮੂੰਹ ਮੱਥੇ ਲਾ ਥੋੜਾ ਮੰਨ ਕੇ ਚਲੋ ਵੀ ਇੱਥੇ ਖੁੱਲਿਆ ਵੀਰ ਤੇ ਛੱਡੀਆਂ ਹੁੰਦੀਆਂ ਹੈਗੀਆਂ, ਉਹਦਾ ਕਰਕੇ ਇੱਕ ਪਾਸੇ ਨੂੰ ਜਾਂਦੀ ਜਾਂ ਡਰਦੀ ਆ ਥੋੜਾ ਫੋਨ ਦੇਖ ਕੇ। ਸੋ ਦੇਖੋ ਹਵਾਨਾ ਦੇਖੋ ਸੋਹਣਾ ਸਾਫ ਸੁਥਰਾ, ਤੇ ਬਾਕੀ ਪਲੀ ਪੁਲੀ ਵੀ ਬਹੁਤ ਜ਼ਿਆਦੇ ਆ, ਤੇ ਸੂਆ ਸੂਈ ਆ, ਪਹਿਲਾਂ ਥੋੜੀ ਵੱਡੀ ਹੋ ਕੇ ਬਣੀ ਆ।
ਫੜ।
ਲੇਵਾ ਦੇਖੋ ਫਿਟਿੰਗ ਵਾਲਾ, ਥਣ ਚਾਰੇ ਓਕੇ ਆ ਜਮਾ ਸਾਫ ਸੁਥਰੇ। ਸੋ ਹਵਾਨਾ ਇੱਕ ਵਾਰ ਆਪਾਂ ਨੇੜੇ ਤੋਂ ਫੇਰ ਦਿਖਾ ਦਿੰਦੇ ਆ, ਚਾਰੇ ਥਣ ਨਿਖਣੇ ਬਿੱਥੀ ਤੇ। ਤੇ ਚੋਨੇ ਆਪਾਂ ਹੱਥੀ ਆ ਕਿ ਮਸ਼ੀਨੀ ਜੀ?
ਹਾਂਜੀ, ਹੱਥੀਂ ਹੱਥੀਂ ਜੀ, ਉਸ ਲਾ ਮਸ਼ੀਨ ਵੀ ਲਾਇਆ ਉਹ ਅਸੀਂ ਹੱਥੀਂ ਚੋਣਾ, ਕੋਈ ਦਿੱਕਤ ਨਹੀਂ ਕਿਸੇ ਤਰ੍ਹਾਂ ਦੀ।
ਹੱਥੀ ਚ। ਠੀਕ ਹੈ, ਠੀਕ ਹੈ, ਕੋਈ ਦਿੱਕਤ ਨਹੀਂ ਕਿਸੇ ਗੱਲ। ਠੀਕ ਹੈ, ਪਝੱਤਰ ਹਜ਼ਾਰ ਚੋਂ ਮਾਨਤਾਨ ਹੋ ਜਾਊਗਾ।
ਹਾਂਜੀ, ਹੋ ਜਾਊਗਾ।
ਤੇ ਜੇਰ ਜੂਰ ਜਮਾ ਡਨ ਆ ਜੀ।
ਹਾਂਜੀ ਹਾਂ ਜੀ ਜੀ।
ਠੀਕ ਹੈ, ਲੈ ਚਲੋ ਬੰਨ ਦੋ ਬਸ ਇਹਨੂੰ। ਸੋ ਵੀਰੋ ਜੇਰ ਵਗੈਰਾ ਦਾ ਕੰਮ ਜਮਾ ਡਨ ਆ, ਤੇ ਸਤਾਰਾਂ ਲੀਟਰ ਦੁੱਧ ਦੇ ਥੱਲੇ ਇਸ ਵਕਤ ਹਾਜ਼ਰ ਆ, ਚੌਥੇ ਪੰਜਵੇਂ ਦਿਨ ਦੀ ਸੂਈ ਵੀ ਥੱਲੇ। ਐਚ ਐਫ ਬੈੜ ਆ ਗਈ, ਸੂਈ ਸਵਾਈ ਆ, ਧਾਰ ਜੇਰ ਵਗੈਰਾ ਜਮਾ ਬਿਲਕੁਲ ਕੰਮ ਡਨ ਆ। ਰਾਜੀ ਦੇਖੋ ਪਲੀ ਪੁਲੀ ਬਹੁਤ ਜ਼ਿਆਦੇ ਆ, ਬੱਚਾ ਆ ਗਿਆ ਮੇਲ ਕਾਫ ਜਮਾ, ਨਾੜੂਆ ਨਾਲ ਆ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਥੱਲੇ ਮਿਲਕ ਵੇਨ ਵਗੈਰਾ ਦੇਖੋ ਸੋਹਣੇ ਸਾਫ ਸੁਥਰੀਆਂ। ਇਹ ਤਾਂ ਅੰਕਲ ਜੀ ਆਪਾਂ ਅੰਦਾਜ਼ਾ ਲਾ ਸਕੇ ਵੀ ਦੁੱਧ ਕਿੰਨਾ ਕੁ ਪਾ ਦੂ ਵੱਧ ਤੋਂ ਵੱਧ ਇਹ? ਠੀਕ
ਲੱਗਦਾ ਇਸ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਆਇਆ ਦੁੱਧ ਚੱਲੀ ਦੀ ਹੈ, ਚੌਥੇ ਦਿਨ ਦੀ ਪੱਚੀ ਲੀਟਰ ਦੇ ਨੇੜੇ ਜਾਊ।
ਵੀ ਚੌਵੀ ਪੱਚੀ ਚੌਵੀ ਕਿਲੋ ਦੁੱਧ ਮੰਨ ਕੇ ਬੇਸ਼ੱਕ ਲੈ ਲੇ ਬੰਦਾ ਹਨਾ।
ਹਾਂਜੀ ਹਾਂ,
ਠੀਕ, ਜਾਇਜ਼ ਗੱਲ,
ਇਹ ਜੀ ਪਾਇਆ ਤਾਂ ਕੁਛ ਹੈ ਨਹੀਂ, ਫਿਰ ਦਸ ਦਿਨ ਚ ਦੁੱਧ ਪੰਦਰਾਂ ਦਿਨ ਚ ਬਣਨਾ ਹੈ।
ਜਾਇਜ਼ ਗੱਲ ਆ। ਮੰਨ ਲਾ ਜਿੱਦੇ ਲੈ ਪੀਕ ਲੈਵਲ 'ਤੇ ਆ ਗਈ ਚੌਵੀ ਪੱਚੀ ਕਿਲੋ ਦੁੱਧ ਤੇ ਜਾਊਗੀ।
ਹਾਂਜੀ,
ਸੋ ਪਿੰਡ ਧੰਦੀਵਾਲ, ਜ਼ਿਲ੍ਹਾ ਬਰਨਾਲਾ, ਕਿਸੇ ਵੀ ਵੀਰ ਦੇ ਜ਼ਿਲ੍ਹਾ ਸੰਗਰੂਰ ਆ ਗਿਆ।
ਜ਼ਿਲ੍ਹਾ ਸੰਗਰੂਰ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ, ਜਲਦ ਮਿਲ।